Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ BCM school ਦੇ ਟੀਚਰ ਸਾਹਿਬਾਨਾਂ ਦਾ ਤੇ ਮੈਨੇਜਮੈਂਟ the thank you, ਸ਼ੁਕਰੀਆ ਜਿਹੜਾ ਬੱਚਿਆਂ ਨੂੰ ਤੁਸੀਂ ਇੱਥੇ ਲੈ ਕੇ ਆਏ ਹੋ ਜੀ। ਤੇ ਬੱਚਿਓ, ਤੁਸੀਂ ਸਾਰੇ ਪਲੱਸ 1 ਤੇ ਪਲੱਸ 2 ਦੇ ਵਿਦਿਆਰਥੀ ਆ ਨਾ? ਹਾਂਜੀ ਸਰ। ਹੁਣ ਜਿਹੜਾ ਤੁਹਾਡੀ ਲਾਈਫ ਦਾ ਅਗਲਾ ਚੈਪਟਰ ਸ਼ੁਰੂ ਹੋਣ ਵਾਲਾ, ਬੜਾ ਵੱਡਾ ਟਰਨਿੰਗ ਪੁਆਇੰਟ ਆਉਣਾ, ਕਾਲਜ ਲਾਈਫ ਸ਼ੁਰੂ ਹੋ ਜਾਣੀ ਹੈ, ਹਨਾ? ਤਾਂ ਤੁਸੀਂ ਆਪਣੇ ਆਪਣੇ ਸਟਰੀਮ ਚੁਣਨੇ ਆ, ਤੁਸੀਂ ਕਿਹੜੀ ਲਾਈਨ ਦੇ ਵਿੱਚ ਜਾਣਾ, ਕਿਸੇ ਨੇ ਬਿਜ਼ਨਸ ਕਰਨਾ, ਕਿਸੇ ਨੇ ਜੌਬ ਕਰਨੀ ਹੈ, ਕਿਹੜੀ ਕੈਟਾਗਰੀ ਦੀ ਜੌਬ ਕਰਨੀ ਹੈ, ਉਹ ਸਾਰਾ ਕੁਝ ਹੁਣ ਪਲੱਸ 1 ਪਲੱਸ 2 ਦੇ ਵਿੱਚ ਵੀ ਲਗਭਗ ਤੁਸੀਂ ਤੈਅ ਕਰ ਚੁੱਕੇ ਹੋ, ਹਨਾ? ਬਸ ਇੱਕ ਚੀਜ਼ ਬਹੁਤ ਜ਼ਰੂਰੀ ਆ ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਵੀ ਪੜ੍ਹਾਈ ਨਹੀਂ ਜਾ ਰਹੀ। ਪ੍ਰੋਬਲਮ ਇੱਥੇ ਆ ਵੀ ਸਾਡੀ ਜਿਹੜੀ ਮੋਰਲ ਵੈਲਿਊਜ਼ ਨੇ ਉਹ ਕੀ ਨੇ, ਹਨਾ? ਤੇ ਅਸੀਂ ਇੱਕ ਚੰਗੇ ਇਨਸਾਨ ਕਿੱਦਾਂ ਬਣ ਸਕਦੇ ਹਾਂ, ਅਸੀਂ ਆਪਣੇ ਆਸ-ਪਾਸ ਸੁਸਾਇਟੀ ਦੇ ਵਿੱਚ ਕਿੱਦਾਂ ਵਿਚਰਨਾ, ਕਿੱਦਾਂ ਲੋੜਵੰਦਾਂ ਦੀ ਹੈਲਪ ਕਰ ਸਕਦੇ ਹਾਂ, ਲੋੜਵੰਦ ਕਿੱਥੇ ਰਹਿੰਦੇ ਨੇ, ਇਹ ਬੜੇ ਵੱਡੇ ਸਵਾਲ ਨੇ। ਸ਼ਾਇਦ ਅੱਜ ਦਾ ਇਨਸਾਨ ਜਾਂ ਤਾਂ ਨਾ ਸਮਝ ਇੰਨਾ ਜ਼ਿਆਦਾ ਹੋ ਗਿਆ, ਉਹਨੂੰ ਪਤਾ ਨਹੀਂ ਲੱਗ ਰਿਹਾ ਵੀ ਮੇਰੇ ਆਸ-ਪਾਸ ਹੀ ਰਹਿੰਦੇ ਨੇ, ਤੇ ਜਾਂ ਉਹ ਓਵਰ ਕਲੇਵਰ ਹੋ ਗਿਆ ਵੀ ਉਹ ਦੇਖ ਕੇ ਵੀ ਅਣਡਿੱਠਾ ਕਰਦਾ, ਉਹਨੂੰ ਐਂ ਲੱਗਦਾ ਵੀ ਮੈਨੂੰ ਕਿਹੜਾ ਕੋਈ ਫਰਕ ਪੈਂਦਾ। ਓਵਰ ਕਲੇਵਰ ਦੀ ਇਹ ਨਿਸ਼ਾਨੀ ਆ ਵੀ ਜਦੋਂ ਅਸੀਂ ਬੰਦੇ ਨੂੰ ਲੈਣ ਜਾਈਦਾ, ਉੱਥੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਪਿਆ ਹੁੰਦਾ, ਉਹਦੇ ਕੀੜੇ ਪਏ ਆ ਜਾਂ ਉਹ ਵਿੱਚੇ ਹੀ ਲੈਟਰਿਨ ਬਾਥਰੂਮ ਕਰ ਰਿਹਾ, ਅਪਾਹਜ ਹੋ ਗਿਆ, ਬਲਾਈਂਡ ਹੋ ਗਿਆ, ਤਾਂ ਜਿਹੜੇ ਉਹ ਆਸ-ਪਾਸ ਦੇ ਲੋਕ ਆ, ਜਿਹੜੇ ਉਹਦੇ ਚਾਚੇ ਤਾਏ ਦੇ ਪੁੱਤ ਆ ਜਾਂ ਉਹਦੇ ਧੀਆਂ ਪੁੱਤ ਆ, ਉਹ ਸਾਨੂੰ ਇਹ ਕਹਿਣਗੇ ਵੀ ਨਹੀਂ ਜੀ, ਇਹ ਤਾਂ ਆਖੇ ਨਹੀਂ ਲੱਗਦਾ ਕਿਸੇ ਦੇ, ਤਾਂ ਮੈਂ ਬਹੁਤ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਇਹ ਤਾਂ ਗਾਲਾਂ ਕੱਢਦਾ। ਜਾਂ ਉਹ ਕਹਿਣਗੇ ਮੈਂ ਇਹਦੀ ਬਹੁਤ ਹੈਲਪ ਕੀਤੀ ਆ, ਪਰ ਹੁਣ ਨਹੀਂ ਮੈਂ ਕਰ ਸਕਦਾ ਜੀ, ਮੈਂ ਵੀ ਗਰੀਬ ਆ। ਜਾਂ ਉਹ ਕਹਿਣਗੇ ਇਹਦੇ ਭੈਣ ਭਰਾ ਹੈਗੇ ਆ, ਨਾ ਹੋਇਆਂ ਵਰਗੇ ਆ। ਮਤਲਬ ਹਰ ਇੱਕ ਬੰਦੇ ਨੇ ਜਸਟੀਫਿਕੇਸ਼ਨ ਦੇਣੀ ਆ ਆਪਣੀ, ਆਪਣੇ ਆਪ ਨੂੰ ਸਿਆਣਾ ਸਮਝਾਉਣਾ ਵੀ ਮੈਂ ਸਹੀ ਆ। ਪਰ ਪੁੱਤ, ਉੱਥੇ ਜਦੋਂ ਅਸੀਂ ਲੈ ਕੇ ਆਉਂਦੇ ਆ ਨਾ, ਅੱਜ ਦੀ ਮੈਂ ਤੁਹਾਨੂੰ ਸਵੇਰ ਦੀ ਦੱਸਦਾ ਸੀ, ਕੱਲ ਸਾਨੂੰ ਸ਼ਾਮ ਨੂੰ ਇੱਕ ਵੀਡੀਓ ਆਈ ਹੈ ਵੀ ਇੱਕ ਬਜ਼ੁਰਗ ਬੰਦਾ ਮੰਦਿਰ ਦੇ ਵਿੱਚ ਪਿਆ, ਰਾਧਾ ਕ੍ਰਿਸ਼ਨ ਦਾ ਮੰਦਿਰ ਆ, ਵੀ ਉੱਥੇ ਪੁਜਾਰੀ ਹੁੰਦਾ ਸੀ, ਅੱਖਾਂ ਤੋਂ ਅੰਨਾ ਹੋ ਗਿਆ, ਚੱਲ ਫਿਰ ਨਹੀਂ ਸਕਦਾ, ਲੈਟਰਿਨ ਬਾਥਰੂਮ ਵਿੱਚੇ ਹੀ ਕਰ ਰਿਹਾ। ਠੰਡ ਬਹੁਤ ਪੈ ਰਹੀ ਆ। ਅਸੀਂ ਅੱਜ ਸਵੇਰੇ ਤੜਕੇ 5 ਵਜੇ ਨਿਕਲ ਗਏ। ਅਸੀਂ ਕਿਹਾ ਵੀ ਬੰਦਾ ਠੰਡ 'ਚ ਪਿਆ, ਜਾਨੂੰ ਕਈ ਵਾਰੀ ਸਾਡੇ ਜਾਣ ਤੋਂ ਬਾਅਦ ਅਸੀਂ ਲੇਟ ਹੋ ਜਾਈਦਾ, ਡੈਥ ਹੋ ਜਾਂਦੀ ਹੈ ਬੰਦਿਆਂ ਦੀ, ਕਈ ਵਾਰ ਇਦਾਂ ਹੋਇਆ। ਅਸੀਂ ਉੱਥੇ ਜਾਂਦੇ ਹਾਂ, ਮੰਦਿਰ ਖੋਲ੍ਹਦੇ ਹਾਂ ਤੇ ਮੰਦਿਰ ਦੇ ਅੰਦਰ ਉਹ ਬੰਦਾ ਪਿਆ ਇਕੱਲਾ ਹੀ, ਉਹ ਮੰਦਿਰ ਦੇ ਵਿੱਚ ਇੱਕੋ ਹੀ ਬੰਦਾ। ਤੇ ਉਹ ਮੰਦਿਰ ਕਿਹਦਾ ਪੁੱਛਿਆ, ਕਹਿੰਦੇ ਮਾਲਕ ਆ ਮੰਦਿਰ ਦਾ, ਵੀ 130 ਸਾਲ ਪੁਰਾਣਾ ਮੰਦਿਰ ਆ, ਇਹਨਾਂ ਦੇ ਪਿਓ ਦਾਦਿਆਂ ਦਾ ਮੰਦਿਰ ਸੀ, ਇਹ ਪੁਜਾਰੀ ਸੀ ਮੰਦਿਰ ਦਾ। ਪਹਿਲਾਂ ਇਸ ਮੰਦਿਰ ਦੇ ਵਿੱਚ ਬਹੁਤ ਰੌਣਕਾਂ ਹੁੰਦੀਆਂ ਸੀਗੀਆਂ, ਹੁਣ ਜਦੋਂ ਦਾ ਇਹ ਬਿਮਾਰ ਹੋ ਗਿਆ, ਅੱਖਾਂ ਤੋਂ ਅੰਨਾ ਹੋ ਗਿਆ, ਹੁਣ ਲੋਕ ਆਉਣੋਂ ਹਟ ਗਏ। ਉੱਤੇ ਟੱਲੀ ਲੱਗੀ ਹੋਈ ਹੈ, ਟੱਲੀ ਵਜਾਈ, ਮਿੱਟੀ ਢੜ ਗਈ ਸਾਰੀ, ਥੱਲੇ ਮਿੱਟੀ ਨਾਲ ਭਰੀ ਪਈ। ਅੰਦਰ ਮੂਰਤੀਆਂ ਪਈਆਂ ਰਾਧਾ ਕ੍ਰਿਸ਼ਨ ਦੀਆਂ, ਉਹ ਵੀ ਮਿੱਟੀ ਨਾਲ ਭਰੀਆਂ ਪਈਆਂ, 130 ਸਾਲ ਪੁਰਾਣੀ ਮੂਰਤੀਆਂ ਪਈਆਂ ਅੰਦਰ, ਉਹ ਵੀ ਮਿੱਟੀ ਨਾਲ ਭਰੀਆਂ ਪਈਆਂ। ਤੇ ਪਤਾ ਕੀਤਾ, ਪੁਜਾਰੀ ਨੂੰ ਪੁੱਛਿਆ ਜਾ ਕੇ, ਬੋਲਦਾ, ਪੜ੍ਹਿਆ ਲਿਖਿਆ ਵਾ, ਅੱਖਾਂ ਤੋਂ ਅੰਨਾ ਵਾ, ਤੁਰ ਨਹੀਂ ਸਕਦਾ। ਉਹਨੂੰ ਪੁੱਛਿਆ ਪਰਿਵਾਰ 'ਚ ਕੌਣ ਆ? ਕਹਿੰਦਾ ਮੇਰੀ ਬੇਟੀ ਆਸਟ੍ਰੇਲੀਆ ਦੇ ਵਿੱਚ ਆ, ਬੇਟਾ ਮੇਰਾ ਜਲੰਧਰ 'ਚ ਜੌਬ ਕਰਦਾ ਵਾ, ਵਾਈਫ ਦੀ 2022 ਦੇ ਵਿੱਚ ਡੈਥ ਹੋ ਗਈ, ਉਦੋਂ ਪਹਿਲਾਂ ਮੇਰੀ ਵਾਈਫ ਮੇਰੀ ਕੇਅਰ ਕਰਦੀ ਸੀ, ਪਰ ਅੱਖਾਂ ਤੋਂ ਅੰਨਾ ਹੋਏ ਨੂੰ ਮੈਨੂੰ 25 ਸਾਲ ਹੋ ਗਏ ਆ।
ਹੁਣ ਬੇਟਾ ਮੇਰਾ ਮੈਨੂੰ ਇੱਕ ਦਿਨ ਕਚਹਿਰੀ ਲੈ ਗਿਆ, ਕਹਿੰਦਾ ਮੈਂ ਪੇਪਰ ਬਣਾਉਣਾ ਕੋਈ, ਜਿਹੜਾ ਮੰਦਰ ਵਾਲੀ ਜਗ੍ਹਾ ਉਹ ਵੀ ਸਾਰੀ ਉਹਨੇ ਆਪਣੇ ਨਾਂ ਕਰਾ ਲਈ, ਜਿੰਨਾ ਸੋਨਾ ਗਹਿਣਾ ਪਿਆ ਸੀ ਉਹ ਵੀ ਚੱਕ ਕੇ ਲੈ ਗਿਆ, ਸਿਲੰਡਰ ਚੁੱਲ੍ਹਾ ਗੈਸ ਚੁੱਲ੍ਹਾ ਸਭ ਕੁਝ ਚੱਕ ਕੇ ਲੈ ਗਿਆ, ਇਕੱਲੀ ਇੱਕ ਮੂਰਤੀ ਛੱਡੀ ਉੱਥੇ ਤੇ ਬਾਕੀ ਸਭ ਕੁਝ ਲੈ ਗਿਆ। ਬੇਟੀ ਵੀ ਨਹੀਂ ਕਾਲ ਕਰਦੀ, ਜਵਾਈ ਵੀ ਨਹੀਂ ਕਾਲ ਕਰਦਾ। ਹੁਣ ਉੱਥੇ ਆਸ-ਪਾਸ ਤੋਂ ਪੁੱਛਿਆ ਵੀ ਇਹ ਬੰਦਾ ਨਸ਼ੇੜੀ ਸੀਗਾ ਜਾਂ ਇਹ ਬੰਦਾ ਗਲਤ ਸੀ ਵੀ ਇਹਨੂੰ ਬੱਚੇ ਵੀ ਛੱਡ ਗਏ? ਤਾਂ ਲੋਕ ਕਹਿੰਦੇ ਨਹੀਂ, ਇਹ ਬੰਦਾ ਬਹੁਤ ਚੰਗਾ ਸੀ, ਇਹ ਮੰਦਿਰ ਦਾ ਪੁਜਾਰੀ ਸੀ, ਬਹੁਤ ਚੰਗਾ ਸੀ ਇਨਸਾਨ, ਪੂਜਾ ਕਰਦਾ ਸੀ, ਵੀ ਇਹਦੀ ਅੱਜ ਤੋਂ 25 ਸਾਲ ਪਹਿਲਾਂ ਸਿਰ 'ਚ ਸੱਟ ਲੱਗਣ ਨਾਲ ਅੱਖਾਂ ਦੀ ਲਾਈਟ ਚਲੇ ਗਈ, ਵੀ ਇਹਨੇ ਕਦੇ ਕੋਈ ਮਾੜਾ ਕੰਮ ਨਹੀਂ ਕੀਤਾ। ਤਾਂ ਇੱਥੋਂ ਸਿੱਧ ਹੁੰਦਾ ਵੀ ਜੇ ਉਹ ਬੰਦਾ ਮਾੜਾ ਨਹੀਂ ਸੀ ਤਾਂ ਉਹਦੇ ਬੱਚਿਆਂ ਨੇ ਕਿਉਂ ਛੱਡਿਆ ਉਹਨੂੰ? ਤੇ ਇੱਥੋਂ ਉਸ ਦੱਸਣ ਵਾਲੇ ਜਿਹੜੇ ਲੋਕ ਸੀ ਆਸ-ਪਾਸ ਦੇ ਦੁਕਾਨਾਂ ਵਾਲੇ, ਜਿਨ੍ਹਾਂ ਨੇ ਬੜਾ ਸੰਘਣਾ ਬਾਜ਼ਾਰ, ਜਿਵੇਂ ਚੌੜਾ ਬਾਜ਼ਾਰ ਆਪਣਾ, ਇਦਾਂ ਦਾ ਬਾਜ਼ਾਰ ਸੀ ਜਿੱਥੇ ਉਹ ਪਿਆ ਸੀ, ਆਲੇ ਦੁਆਲੇ ਦੁਕਾਨਾਂ ਹੀ ਦੁਕਾਨਾਂ, ਹਰੇਕ ਦੁਕਾਨ 'ਚ ਰਾਧਾ ਕ੍ਰਿਸ਼ਨ ਦੀ ਮੂਰਤੀ ਲੱਗੀ ਹੋਈ ਤੇ ਹਰੇਕ ਬੰਦਾ ਉਹਦੀ ਪੂਜਾ ਕਰਦਾ, ਪਰ ਉੱਥੇ ਇੱਕ ਮੰਦਿਰ ਦਾ ਪੁਜਾਰੀ ਗੰਦ ਦੇ ਵਿੱਚ ਪਿਆ, ਉਹਦੇ ਵੱਲ ਕੋਈ ਨਹੀਂ ਦੇਖ ਰਿਹਾ। ਤਾਂ ਆਸ-ਪਾਸ ਦੇ ਲੋਕਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਨਹੀਂ ਮਦਦ ਕਰਦੇ? ਉਹ ਕਹਿੰਦੇ ਅਸੀਂ ਕੀ ਕਰੀਏ, ਅਸੀਂ ਕੀ ਕਰ ਸਕਦੇ ਹਾਂ, ਵੀ ਅਸੀਂ ਇਹਨੂੰ ਆਪਦੇ ਘਰੇ ਤਾਂ ਲਿਜਾ ਕੇ ਰੱਖ ਨਹੀਂ ਸਕਦੇ। ਇਹ ਵੀ ਗੱਲ ਸਹੀ ਆ, ਹੁਣ ਤੁਹਾਨੂੰ ਕੋਈ ਬੰਦਾ ਸੜਕ ਤੋਂ ਮਿਲੇ, ਤੁਸੀਂ ਆਪਦੇ ਘਰੇ ਥੋੜ੍ਹੀ ਲੈ ਜਾਓਗੇ ਉਹਨੂੰ ਚੱਕ ਕੇ। ਪਰ ਸਿਸਟਮ ਕਿੱਦਾਂ ਕੰਮ ਕਰਦਾ? ਹੁਣ ਇੱਕ ਬੰਦਾ ਜੇ ਉਹਦੀ ਹੈਲਪ ਕਰਨੀ ਚਾਹੁੰਦਾ, ਉਹਨੂੰ ਸਰਕਾਰੀ ਹਸਪੀਟਲ ਪਹੁੰਚਦਾ ਕਰ ਦਿੰਦਾ, ਸਰਕਾਰੀ ਵਾਲੇ ਐਡਮਿਟ ਨਹੀਂ ਕਰਦੇ, ਉਹ ਲਵਾਰਸ ਬੰਦੇ ਨੂੰ ਰੱਖਦੇ ਹੀ ਨਹੀਂਗੇ, ਉਹ ਕਹਿੰਦੇ ਨਾਲ ਰਵੋ ਕੋਈ ਨਾ ਕੋਈ, ਜੇ ਰੱਖ ਵੀ ਲੈਣਗੇ ਤਾਂ ਉਹ ਟਰੀਟਮੈਂਟ ਨਹੀਂ ਕਰਦੇ। ਮਤਲਬ ਸਾਰਾ ਕੁਝ ਉਲਝਿਆ ਹੋਇਆ। ਲੋਕਾਂ ਨੇ ਆਪਣੀਆਂ ਡਿਊਟੀਆਂ ਜਿਹੜੀਆਂ ਸੀਗੀਆਂ, ਆਪਣੀਆਂ ਪ੍ਰਾਇੋਰਟੀ ਸੀਗੀਆਂ, ਆਪਣੀਆਂ ਮੋਰਲ ਵੈਲਿਊ ਤੋਂ ਮੁੱਖ ਮੋੜ ਲਿਆ, ਜਿਹਦੇ ਕਰਕੇ ਅੱਜ ਹਾਲਾਤ ਇਦਾਂ ਦੇ ਬਣੇ ਆ। ਜਿਹੜਾ ਅੱਜ ਆ ਸੁਪਨਿਆਂ ਦਾ ਘਰ ਬਣਿਆ ਇੱਥੇ, ਇਹ ਲੋਕ ਸਾਨੂੰ ਐਪਰੀਸ਼ੀਏਟ ਕਰਦੇ ਆ, ਤੁਸੀਂ ਵੀ ਸਾਨੂੰ ਐਪਰੀਸ਼ੀਏਟ ਕਰ ਰਹੇ ਹੋ, ਪਰ ਅਸਲੀਅਤ ਦੇ ਵਿੱਚ ਇਹ ਸਾਡੇ ਮੱਥੇ ਤੇ ਇੱਕ ਬਦਨੁਮਾ ਦਾਗ ਆ, ਇੱਕ ਸਾਨੂੰ ਹਰ ਰੋਜ਼ ਬੇਇੱਜ਼ਤ ਕਰਨ ਵਾਸਤੇ ਇੱਕ ਘਰ ਬਣਿਆ, ਤਾਂ ਜੋ ਇਨਸਾਨ ਆਵੇ ਇੱਥੇ ਆ ਕੇ ਦੇਖੇ, ਆਪਣੇ ਅੰਦਰ ਝਾਤ ਮਾਰੇ, ਆਪਣੇ ਅੰਦਰ ਦੇਖੇ ਵੀ ਮੈਂ ਕਿੱਥੇ ਗਲਤ ਆ, ਮੇਰੀ ਵੀ ਗਲਤੀ ਹੈਗੀ ਆ। ਜਿਹੜੀ ਇਹ 750 ਬੰਦਿਆਂ ਦੀ ਗਿਣਤੀ ਆ ਅੰਦਰ, ਬੱਚੇ ਵੀ ਆ, ਬਜ਼ੁਰਗ ਵੀ ਆ, ਮਾਵਾਂ ਵੀ ਆ, ਭੈਣਾਂ ਵੀ ਆ, ਯੰਗ ਕੁੜੀਆਂ, ਪੜ੍ਹੀਆਂ ਲਿਖੀਆਂ ਕੁੜੀਆਂ ਮੈਂਟਲ ਹੋ ਗਈਆਂ, ਮਾਂ ਪਿਓ ਨੇ ਛੱਡਤੀਆਂ, ਪੁੱਤ ਛੱਡਤੇ, ਮਾਂ ਪਿਓ ਛੱਡਤੇ ਚੰਗੇ ਭਲੇ, ਹਨਾ? ਇਹ ਕੌਣ ਛੱਡ ਰਿਹਾ, ਕਿੱਥੋਂ ਆ ਰਹੇ ਨੇ ਲੋਕ? ਅਸੀਂ ਸਾਰੇ ਹੀ ਇਹਦੇ ਜ਼ਿੰਮੇਵਾਰ ਨੇ। ਸਾਡੀ ਜਨਰੇਸ਼ਨ ਨੇ ਗਲਤੀ ਕੀਤੀ। ਅਸੀਂ ਕੀ ਕੀਤਾ? ਪੈਸੇ ਦੀ ਵੈਲਿਊ ਇੰਨੀ ਜ਼ਿਆਦਾ ਵੱਧ ਗਈ ਹੈ, ਜੇ ਅਸੀਂ ਬਿਮਾਰ ਹੋ ਜਾਂਦੇ ਹਾਂ, ਪੈਸੇ ਤੋਂ ਬਿਨਾਂ ਅਸੀਂ ਇਲਾਜ ਨਹੀਂ ਕਰਾ ਸਕਦੇ, ਤੇ ਜੇ ਪੈਸਾ ਹੈ ਨਹੀਂ ਸਾਡੇ ਕੋਲੇ ਤਾਂ ਇਲਾਜ ਨਹੀਂ ਹੋਣਾ। ਤਾਂ ਫਿਰ ਅਸੀਂ ਪੈਸੇ ਵੱਲ ਨੂੰ ਜ਼ਿਆਦਾ ਧਿਆਨ ਦੇਣ ਲੱਗ ਗਏ ਵੀ ਪੈਸੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ। ਜਿਹਦੇ ਕੋਲੇ ਪੈਸਾ ਹੈਗਾ ਉਹਦੇ ਰਿਸ਼ਤੇਦਾਰ ਵੀ ਫਿਰ ਉਹਦੇ ਅੱਗੇ ਪਿੱਛੇ ਘੁੰਮਦੇ ਆ, ਜਿਹਦੇ ਕੋਲ ਪੈਸਾ ਨਹੀਂ ਹੈਗਾ ਉਹਨੂੰ ਰਿਸ਼ਤੇਦਾਰ ਵੀ ਨਹੀਂ ਬੁਲਾਉਂਦੇ। ਮਤਲਬ ਸਾਰੀਆਂ ਚੀਜ਼ਾਂ ਤੋਂ ਉੱਪਰ ਇੱਕ ਪੈਸਾ ਹੀ ਹੋ ਗਿਆ, ਫਿਰ ਰੱਬ ਤੋਂ ਵੀ ਉੱਪਰ ਕਰਤਾ ਲੋਕਾਂ ਨੇ ਪੈਸਾ। ਤਾਂ ਇਸ ਕਰਕੇ ਅੱਜ ਤੁਸੀਂ ਇੱਥੇ ਆਏ ਹੋ ਬੱਚਿਓ, ਮੇਰੀ ਰਿਕੁਐਸਟ ਆ ਤੁਹਾਡੇ ਟੀਚਰਾਂ ਦਾ ਇੱਥੇ ਲੈ ਕੇ ਆਉਣਾ ਤੁਹਾਨੂੰ ਕਾਰਨ ਇਹ ਸੀ ਵੀ ਤੁਸੀਂ ਅੱਜ ਆਪਣੇ ਆਪ ਅੰਦਰ ਝਾਤ ਮਾਰੋ, ਆਪਣੇ ਅੰਦਰ ਕੋਈ ਦੇਖੋ ਵੀ ਤੁਹਾਡੇ 'ਚ ਕਿਤੇ ਕੋਈ ਕਮੀ ਤਾਂ ਨਹੀਂ, ਸਾਡੇ ਆਸ-ਪਾਸ ਤਾਂ ਨਹੀਂ ਇਦਾਂ ਦਾ ਕੋਈ ਮੈਂਬਰ। ਅੱਜ ਤੁਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ, ਦੇਖਿਆ, ਮਿਲਿਆ, ਤੁਹਾਨੂੰ ਦੱਸਿਆ ਗਿਆ ਵੀ ਆਹ ਬਾਪੂ ਇਸ ਹਾਲਾਤ 'ਚ ਲੈ ਕੇ ਆਂਦਾ ਸੀ, ਆਹ ਵੀਰ। ਹੁਣ ਇਹ ਬਾਪੂ ਜੀ ਨੂੰ ਕਿਸੇ ਨੇ ਸਲੇਬ ਬਣਾ ਕੇ ਰੱਖਿਆ ਸੀ ਆਪਣੇ ਘਰੇ, 40-42 ਸਾਲਾਂ ਤੋਂ ਇਹ ਤੋਂ ਕੁੱਟ ਕੇ ਕੰਮ ਕਰਾ ਰਹੇ ਸੀ। ਇੰਦੌਰ ਦਾ ਰਹਿਣ ਵਾਲਾ, ਬੜੇ ਚੰਗੇ ਪਰਿਵਾਰ ਦਾ ਸੀ। ਇਹਦੇ ਭੈਣ ਭਰਾ ਇਹਨੂੰ ਚੰਗਾ ਨਹੀਂ ਸਮਝਦੇ ਸੀ ਕਿਉਂਕਿ ਸਿੱਧਾ ਸੀ ਥੋੜਾ ਜਿਹਾ। ਉਹ ਭਰਜਾਈਆਂ ਵੀ ਨਹੀਂ ਸੀ ਰੋਟੀ ਦਿੰਦੀਆਂ, ਭਰਾ ਵੀ ਬੇਇੱਜ਼ਤੀ ਮੰਨਦੇ ਸੀ ਵੀ ਇਹ ਕਿਤੋਂ ਵੀ ਕਿਸੇ ਤੋਂ ਮੰਗ ਕੇ ਕੁਝ ਖਾ ਲਿਆ, ਕਿਸੇ ਤੋਂ ਲੈ ਲਿਆ। ਚੰਗੇ ਤਕੜੇ ਘਰ ਦਾ ਸੀ। ਇਹਦੇ ਪਿਓ ਨੇ ਵਸੀਅਤ ਲਿਖੀ, ਜਦੋਂ ਵਿਲ ਲਿਖੀ ਆਪਣੀ, ਵਿਲ ਦੇ ਵਿੱਚ ਲਿਖਤਾ ਵੀ ਇਹਨੂੰ ਯਤੀਮਖਾਨੇ ਜਲੰਧਰ ਜਮ੍ਹਾਂ ਕਰਾਇਆ ਹੈ ਜਦੋਂ ਮੇਰੀ ਮੌਤ ਹੋ ਜੂ। ਜਦੋਂ ਬਾਪ ਦੀ ਡੈਥ ਹੋਈ 1972 ਚ, ਤੇ ਇਹਨੂੰ ਇਹਦਾ ਭਰਾ ਜਲੰਧਰ ਯਤੀਮਖਾਨੇ ਜਮ੍ਹਾਂ ਕਰਾ ਗਿਆ। ਯਤੀਮਖਾਨੇ ਵਾਲਿਆਂ ਨੇ ਸਾਲ 2 ਸਾਲ ਰੱਖਿਆ, ਉਹਨਾਂ ਨੇ ਵੀ ਛੱਡਤਾ ਇਹਨੂੰ। ਇਹ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਾਹਰ ਮੰਗ ਕੇ ਰੋਟੀ ਖਾਂਦਾ ਕਿਸੇ ਤੋਂ, ਐਡੇ ਘਰ ਦਾ ਘਰਾਣੇ ਦਾ ਪੁੱਤ। ਉੱਥੋਂ ਇੱਕ ਬੰਦਾ ਇਹਨੂੰ ਵੜਿਆ ਕੇ ਆਪਦੇ ਨਾਲ ਲੈ ਆਇਆ ਵੀ ਤੂੰ ਚੱਲ ਮੇਰੇ ਨਾਲ, ਮੈਂ ਤੈਨੂੰ ਰੋਟੀ ਦੇਵਾਂਗਾ। ਉਹਨੇ ਲਿਆ ਕੇ ਘਰੇ ਇਹ ਤੋਂ ਕੁੱਟ-ਕੁੱਟ ਕੇ ਗੋਹਾ ਚੁਕਾਉਣਾ ਸ਼ੁਰੂ ਕਰਤਾ, ਪੱਠੇ ਵਢਾਉਣੇ ਸ਼ੁਰੂ ਕਰਤੇ। ਪਸ਼ੂਆਂ ਵਾਂਗੂ ਰਹਿੰਦਾ, ਗੰਦੇ ਕੱਪੜੇ, ਜਿਹਦੀਆਂ ਤੁਸੀਂ ਪੁਰਾਣੀਆਂ ਤਸਵੀਰਾਂ ਦੇਖੋ, ਮੰਨ ਲਓ ਬਹੁਤ ਬੁਰੀ ਹਾਲਤ ਸੀ ਬਾਪੂ ਜੀ ਦੀ। ਤਾਂ ਫਿਰ ਉੱਥੋਂ ਅਸੀਂ ਛੁਡਾ ਕੇ ਲੈ ਕੇ ਆਏ ਲੜ ਕੇ ਬੜੀ ਮੁਸ਼ਕਲ ਨਾਲ ਉਸ ਘਰ ਤੋਂ ਇਹਨੂੰ। ਇਹਦਾ ਘਰ ਲੱਭ ਗਿਆ ਹੁਣ ਇੰਦੌਰ। ਇਹਦੇ ਭਰਾ ਭਰਜਾਈਆਂ ਨਾਲ ਗੱਲ ਹੋਈ, ਉਹ ਕਹਿੰਦੇ ਜੀ ਅਸੀਂ ਨਹੀਂ ਲੈ ਕੇ ਜਾਂਦੇ। ਇਹਦੀ ਭੈਣ ਤੇ ਇਹਦਾ ਜੀਜਾ ਮਿਲ ਕੇ ਜਾਂਦੇ ਨੇ। ਇੱਥੇ ਆ ਕੇ ਉਹ 5 ਸਟਾਰ ਹੋਟਲ 'ਚ ਰਹਿੰਦੇ ਨੇ ਰਾਤ, ਦਿਨੇ ਇੱਥੇ ਆ ਕੇ ਤਿੰਨ ਚਾਰ ਗੇੜੇ ਮਾਰ ਗਿਆ ਪਿਛਲੇ 5 ਸਾਲਾਂ 6 'ਚ। 2018 ਦਾ ਬਾਪੂ ਜੀ ਸਾਡੇ ਕੋਲ ਹੈ, 2018 ਛੁਡਾ ਕੇ ਲੈ ਕੇ ਆਏ। ਇੱਕ ਵਾਰੀ ਵੀ ਇਹਨੇ ਹਜੇ ਆਪਣੀ ਜਨਮ ਭੂਮੀ ਨਹੀਂ ਦੇਖੀ। ਕਹਿੰਦਾ ਰਹਿੰਦਾ ਮੈਂ ਜਾਣਾ ਜਾਣਾ, ਭੇਜੀਏ ਕਿਹਦੇ ਕੋਲੇ? ਕੋਈ ਮੂਹਰਿਓਂ ਲਿਜਾਣ ਵਾਲਾ ਤਾਂ ਹੋਵੇ, ਕੋਈ ਮੂਹਰੇ ਹੱਥ ਤਾਂ ਵਧਾਵੇ ਅੱਗੇ। ਮਤਲਬ ਵੀ ਦੁਨੀਆ ਸਾਡੀ ਇੰਨੀ ਸੈਲਫਿਸ਼ ਹੋ ਗਈ ਆ, ਰਿਸ਼ਤੇ ਸਾਰੇ ਇੰਨੇ ਜ਼ਿਆਦਾ ਸੈਲਫਿਸ਼ ਹੋਈ ਜਾਂਦੇ ਆ। ਤੁਸੀਂ ਅੱਜ ਇੱਥੇ ਆਏ ਹੋ, ਤੁਸੀਂ ਆਪਣੇ ਅੰਦਰ ਇੱਕ ਝਾਤ ਮਾਰਨੀ ਹੈ ਵੀ ਤੁਹਾਡੇ ਆਸ-ਪਾਸ ਕੁਝ ਇਦਾਂ ਦਾ ਤਾਂ ਨਹੀਂ ਹੋ ਰਿਹਾ ਕਿਤੇ, ਤੁਸੀਂ ਇਸ ਗੱਲ ਦੇ ਵਿੱਚ ਇਗਨੋਰ ਤਾਂ ਨਹੀਂ ਕਰ ਰਹੇ ਕਿਸੇ ਨੂੰ। ਤੁਹਾਡੀ ਰਿਸ਼ਤੇਦਾਰੀ 'ਚ ਹੀ ਹੋ ਸਕਦਾ ਕੋਈ ਜ਼ਰੂਰਤਮੰਦ ਬਜ਼ੁਰਗ ਪਿਆ ਹੋਵੇ ਜਾਂ ਕੋਈ ਮਾਂ ਪਈ ਹੋਵੇ ਜਾਂ ਕੋਈ ਬੱਚਾ ਹੋਵੇ ਜਿਹੜਾ ਪੜ੍ਹਾਈ ਤੋਂ ਵਾਂਝਾ, ਤੁਸੀਂ ਦੇਖਦੇ ਹੋ ਉਹ ਪੋਚੇ ਲਾਉਣ ਜਾਂਦਾ ਰੋਜ਼ ਤੇ ਤੁਸੀਂ ਸਕੂਲੇ ਜਾਂ ਕਾਲਜ ਜਾਂਦੇ ਹੋ, ਤਾਂ ਹੈਲਪ ਉੱਥੇ ਕਰਨੀ ਆ। ਹੈਲਪ ਕਿਸੇ ਨੂੰ ਸਿਗਨਲ ਤੇ 20 ਰੁਪਏ ਜਾਂ 10 ਰੁਪਏ ਦੇ ਦੇਣੇ, ਉਹ ਹੈਲਪ ਨਹੀਂ ਹੈਗੀ, ਉਹ ਤਾਂ ਕ੍ਰਾਈਮ ਨੂੰ ਵਧਾਉਣ ਦੀ ਗੱਲ ਆ। ਹੈਲਪ ਉਹ ਆ ਜਿਹੜੇ ਤੁਹਾਡੇ ਆਸ-ਪਾਸ ਹੀ ਤੁਹਾਡੇ ਨਾਲ ਹੀ ਪੜ੍ਹਦੇ ਆ ਬੱਚੇ, ਜਾਂ ਤੁਹਾਡੇ ਕੰਮ ਕਰਨ ਵਾਲੀ ਕੋਈ ਆਂਟੀ ਆ ਘਰੇ, ਉਹਦਾ ਬੱਚਾ ਵਾ, ਜਾਂ ਤੁਹਾਡੀ ਕੋਈ ਰਿਸ਼ਤੇਦਾਰੀ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮੈਂਬਰ ਆ ਜਿਹਨੂੰ ਤੁਹਾਡੀ ਜ਼ਰੂਰਤ ਆ, ਤੁਹਾਡੀਆਂ ਪੁਰਾਣੀਆਂ ਬੁੱਕਸ, ਤੁਹਾਡੇ ਪੁਰਾਣੇ ਕੱਪੜੇ, ਤੁਹਾਡਾ ਕੁਝ ਵੀ ਜੋ ਤੁਸੀਂ ਦੇ ਸਕਦੇ ਹੋ ਕਿਸੇ ਨੂੰ, ਉਹ ਜ਼ਰੂਰ। ਅੱਜ ਇੱਥੋਂ ਇੱਕ ਲੈਸਨ, ਇੱਕ ਆਪਣੇ ਆਪ ਨਾਲ ਇੱਕ ਪ੍ਰਣ ਕਰਕੇ ਜਾਣਾ, ਆਪਣੇ ਆਪ ਨਾਲ ਇੱਕ ਪ੍ਰੋਮਿਸ ਕਰਕੇ ਜਾਣਾ ਵੀ ਅਸੀਂ ਆਪਣੇ ਆਪ ਦੇ ਵਿੱਚ ਕੁਝ ਸੁਧਾਰ ਜ਼ਰੂਰ ਕਰਾਂਗੇ, ਅਸੀਂ ਕਿਸੇ ਨਾ ਕਿਸੇ ਦੀ ਹੈਲਪ ਜ਼ਰੂਰ ਕਰਿਆ ਕਰਾਂਗੇ। ਤੁਹਾਨੂੰ ਸਾਇੰਸ ਸਿਟੀ ਵੀ ਲੈ ਕੇ ਗਏ ਹੋਣੇ ਟੀਚਰ ਤੁਹਾਡੇ, ਤੁਹਾਨੂੰ ਜ਼ੂ 'ਚ ਵੀ ਲੈ ਕੇ ਗਏ ਹੋਣੇ, ਬਹੁਤ ਥਾਵਾਂ ਤੇ ਲੈ ਗਏ, ਪਰ ਇਹ ਇੱਕ ਜਿਉਂਦੇ ਜਾਗਦੇ ਇਨਸਾਨਾਂ ਦਾ ਇੱਕ ਘਰ ਆ ਜਿਨ੍ਹਾਂ ਨੂੰ ਬੇਘਰ ਕਿਹਾ ਜਾਂਦਾ, ਜਿਨ੍ਹਾਂ ਨੂੰ ਲਾਵਾਰਸ ਕਿਹਾ ਜਾਂਦਾ। ਪਰ ਇਹ ਸੁਪਨਿਆਂ ਦੇ ਘਰ ਦੇ ਵਿੱਚ ਕੋਈ ਲਾਵਾਰਸ ਨਹੀਂ, ਇੱਥੇ ਕੋਈ ਜਾਤ ਨਹੀਂ, ਇੱਥੇ ਕੋਈ ਧਰਮ ਨਹੀਂ, ਸਾਰੇ manukhta di sewa ਕਰਦੇ। ਮਨੁੱਖਤਾ ਹੀ ਸਭ ਤੋਂ ਵੱਡਾ ਧਰਮ ਆ।
ਤੇ ਇਨਸਾਨ ਹੋਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਆ, ਨਹੀਂ ਤਾਂ ਜਾਨਵਰ ਪੰਛੀ ਵੀ ਰਹੀ ਜਾਂਦੇ ਆ। ਉਹਨਾਂ ਦੇ ਵਿੱਚ ਜਿੰਨਾ ਕੁ ਮੈਮਰੀ ਸੇਵ ਕੀਤੀ ਆ, ਉਹਨਾਂ ਨੇ ਉਨਾ ਹੀ ਕੰਮ ਕਰਨਾ, ਉਨਾ ਹੀ ਬੋਲਣਾ। ਆਪਾਂ ਇਕੱਲੇ ਇਨਸਾਨ ਹੀ ਆ ਜਿਹੜੇ ਆਪਣੇ ਹੱਥਾਂ ਦਾ ਐਡੀਆਂ ਐਡੀਆਂ ਉਸਾਰੀਆਂ ਕਰਤੀਆਂ, ਜਹਾਜ਼ ਬਣਾਤੇ ਸੂਈ ਤੋਂ ਲੈ ਕੇ। ਇਸ ਕਰਕੇ ਜੇ ਆਪਾਂ ਨੂੰ ਬਾਬਾ ਜੀ ਨੇ ਇਹ ਇਨਸਾਨ ਹੋਣ ਦਾ ਮੌਕਾ ਦਿੱਤਾ, ਜਿਵੇਂ ਕਿ ਪੁਰਾਣਾਂ ਦੇ ਵਿੱਚ ਲਿਖਿਆ ਵੀ 84 ਲੱਖ ਜੂਨਾਂ ਤੋਂ ਬਾਅਦ ਸਾਨੂੰ ਇਹ ਮਨੁੱਖਾ ਜਨਮ ਮਿਲਿਆ, ਤਾਂ ਮਤਲਬ ਇਹਦੀ ਕੋਈ ਵੈਲਿਊ ਆ, ਤੇ ਉਸ ਵੈਲਿਊ ਨੂੰ ਜ਼ਰੂਰ ਸਮਝਿਓ। ਆਪਣੇ ਆਪ ਨੂੰ ਜ਼ਰੂਰ ਅੱਜ ਇੱਥੋਂ ਕਰੈਕਟ ਕਰਕੇ ਲੈ ਕੇ ਜਾਇਓ, ਜੇ ਕੋਈ ਕਮੀ ਹੈ ਤਾਂ ਉਹਨੂੰ ਦੂਰ ਕਰਿਓ। ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਫਤਿਹ।